ਹਾਂ ਦੋਸਤੋ, ਅਸੀਂ ਚੱਲ ਰਹੇ ਸੀ ਅੱਜ ਰੋਡ ਤੇ, ਜਾਂਦੇ ਜਾਂਦੇ ਸਾਨੂੰ ਇਹ ਵੀਰ ਮਿਲਿਆ ਤੇ ਨਾਲ ਇਹਨਾਂ ਦੇ ਭੈਣ ਜੀ ਨੇ। ਤੇ ਕਿੱਥੋਂ ਆਏ ਨੇ? ਇਹਨਾਂ ਦਾ ਕਹਿਣਾ ਕਿ ਅਸੀਂ ਟੂਰ ਕਰ ਰਹੇ ਹਾਂ। ਕਿੱਥੇ ਦਾ ਟੂਰ ਆ, ਬਿਲਕੁਲ ਗੱਲ ਕਰਾਂਗੇ। ਤੇ ਹਾਂਜੀ ਸਰ, ਕਿੱਥੋਂ ਚੱਲੇ ਤੇ ਕਿੱਥੇ ਜਾਣਾ ਤੁਸੀਂ?
ਅਸੀਂ ਜੀ ਫਗਵਾੜੇ ਦੇ ਕੋਲ ਸਾਡਾ ਕੁਲਥਮ ਪਿੰਡ ਹੈ। ਅਸੀਂ ਦੋਨੇ ਹਸਬੈਂਡ ਵਾਈਫ ਆ ਤੇ ਅਸੀਂ ਲਗਭਗ 2-2.5 ਸਾਲ ਪਹਿਲਾਂ ਸਾਈਕਲ ਦਾ ਸਫ਼ਰ ਸ਼ੁਰੂ ਕੀਤਾ ਸੀਗਾ। ਅਸੀਂ ਹਾਫ ਇੰਡੀਆ ਕੰਪਲੀਟ ਕੀਤਾ 10 ਮਹੀਨਿਆਂ ਦੇ ਵਿੱਚ ਤੇ ਫਿਰ ਅਸੀਂ ਲਦਾਖ ਦੀ ਰਾਈਡ ਕੱਢੀ, ਉਹ ਅਸੀਂ ਬਾਈਕ ਤੇ ਕੀਤੀ। ਤੇ ਫਿਰ ਜਿਹੜਾ ਆਪਣੇ ਤੇ ਜਿਹੜਾ ਮੰਨੇ ਕਿੱਧਰ ਗਏ ਸੀ ਆਪਾਂ ਤੀਸਰਾ?
ਹਾਫ ਇੰਡੀਆ ਟੂਰ ਕੀਤਾ ਸੀਗਾ ਪੂਰਾ, ਲਾਸਟ ਕੰਨਿਆ ਕੁਮਾਰੀ ਤੱਕ ਕੀਤਾ ਸੀ। ਉਸ ਤੋਂ ਬਾਅਦ ਅਸੀਂ ਸਪੀਤੀ ਦਾ ਟੂਰ ਕੀਤਾ 3 ਮਹੀਨਿਆਂ ਦਾ। ਫਿਰ ਅਸੀਂ ਟੂਰ ਕੀਤਾ ਲਦਾਖ ਦਾ ਤੇ ਹੁਣ ਜਿਹੜਾ ਸਾਡਾ ਹਾਫ ਇੰਡੀਆ ਰਹਿੰਦਾ ਆ, ਅਸੀਂ ਉਹ ਕੰਪਲੀਟ ਕਰਨ ਚੱਲੇ ਆ।
ਕਿੰਨਾ ਕਿੰਨਾ ਸਮਾਂ ਮਤਲਬ ਹੋ ਗਿਆ ਤੁਹਾਨੂੰ ਚੱਲਦਿਆਂ ਨੂੰ ਤੇ ਕਿੰਨਾ ਸਮਾਂ ਲੱਗ ਜਾਏਗਾ ਹੋਰ?
ਅਸੀਂ ਹਲੇ ਭਾਜੀ ਕੱਲ ਸਟਾਰਟ ਕੀਤਾ ਆ, ਹਲੇ ਸਮਾਂ ਕਿੰਨਾ ਲੱਗਣਾ ਆ ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਪੂਰਾ ਡੀਪਲੀ ਘੁੰਮਦੇ ਆ।
ਉੱਦਾਂ ਅਸੀਂ ਐਸਟੀਮੇਟ ਹੈ ਕਿ 6-7 ਕੁ ਮਹੀਨੇ ਲੱਗਣਗੇ। ਪਹਿਲਾ ਸਫ਼ਰ ਸਾਡਾ 10 ਮਹੀਨਿਆਂ 'ਚ ਕੰਪਲੀਟ ਹੋਇਆ ਸੀ।
ਜੇ ਗੱਲ ਕਰੀਏ ਪਿੱਛੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਜਿਹਨੂੰ ਛੱਡ ਕੇ ਤੁਸੀਂ ਪੂਰਾ ਇੰਡੀਆ ਘੁੰਮ ਰਹੇ ਹੋ? ਕਿ ਪਰਿਵਾਰ ਵਾਲੇ ਤੁਹਾਨੂੰ ਰੋਕ ਨਹੀਂ ਰਹੇ?
ਨਹੀਂ ਜੀ, ਮੰਮੀ ਡੈਡੀ ਹੈ ਸਾਡੇ ਜੀ, ਖੁਸ਼ ਨੇ। ਹੁਣ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਨਾਲੇ ਸਾਡਾ ਰੁਜ਼ਗਾਰ ਵੀ ਇਹੀ ਹੈ ਜੀ। ਅਸੀਂ YouTube ਤੇ ਵੀਡੀਓ ਪਾਉਂਦੇ ਹਾਂ, ਸਾਡਾ ਚੈਨਲ King and Queen ਹੈ ਤੇ ਫਿਰ ਇਨਕਮ ਵੀ ਹੋ ਜਾਂਦੀ ਹੈ ਤੇ ਨਾਲੇ ਘੁੰਮ ਵੀ ਲਈਦਾ ਜੀ।
ਭੈਣ ਜੀ, ਜੇ ਗੱਲ ਕਰੀਏ ਜਿੱਦਾਂ ਕਿ ਇੱਕ ਪਹਿਲਾਂ ਬਾਹਰੋਂ ਆ ਕੇ ਘੁੰਮ ਰਹੇ ਸੀ, ਉਹਨਾਂ ਨੂੰ ਕਾਫੀ ਮਤਲਬ ਇੱਥੇ ਇੰਡੀਆ ਦੇ ਵਿੱਚ ਆ ਕੇ ਪ੍ਰੋਬਲਮ ਆਈ ਸੀ, ਕਿ ਤੁਹਾਨੂੰ ਤਾਂ ਨਹੀਂ ਲੱਗਿਆ ਕਿਤੇ ਇਦਾਂ ਦੀ ਪ੍ਰੋਬਲਮ ਆਈ ਹੋਵੇ ਇੱਥੇ?
ਨਹੀਂ ਭਾਜੀ, ਸਾਨੂੰ ਕਿਤੇ ਨਹੀਂ ਇੱਦਾਂ ਦੀ ਪ੍ਰੋਬਲਮ ਨਹੀਂ ਆਈ। ਹਾਂ, ਉਹਨਾਂ ਨੂੰ ਆਈ ਸੀ ਬਿਹਾਰ ਵਾਲੇ ਏਰੀਏ 'ਚ। ਅਸੀਂ ਉੱਧਰ ਜਾਵਾਂਗੇ, ਬੰਦਾ ਆਪ ਨੂੰ ਥੋੜ੍ਹਾ ਸੇਫਲੀ ਰਹਿਣਾ ਪੈਂਦਾ, ਕਿਉਂਕਿ ਜਿਹੜੇ ਗੋਰੇ ਆ ਉਹ ਇਕੱਲੇ ਰਹਿਣਾ ਜ਼ਿਆਦਾ ਪਸੰਦ ਕਰਦੇ, ਇਕੱਲੇ ਜ਼ਿਆਦਾ ਟੈਂਟ ਲਾਉਂਦੇ ਆ। ਅਗਰ ਆਪਾਂ ਬੰਦਿਆਂ 'ਚ ਰਵਾਂਗੇ, ਆਪਾਂ ਸੇਫ ਕਮਿਊਨਿਟੀ 'ਚ ਰਵਾਂਗੇ, ਤਾਂ ਆਪਾਂ ਨੂੰ ਇੱਦਾਂ ਦਾ ਕੋਈ ਖਤਰਾ ਨਹੀਂ ਹੈਗਾ।
ਕਿ ਜੋ ਉਹਨਾਂ ਨਾਲ ਹੋਇਆ ਇੱਥੇ ਇੰਡੀਆ ਦੇ ਵਿੱਚ, ਕਿ ਇੱਕ ਇੰਡੀਆ ਨੂੰ ਸਾਂਝਾ ਦੇਸ਼ ਮੰਨਿਆ ਜਾਂਦਾ, ਇੰਡੀਆ ਦੇ ਵਿੱਚ ਆ ਕੇ ਉਹਨਾਂ ਨਾਲ ਇਦਾਂ ਦੀ ਹਰਕਤ ਹੁੰਦੀ ਹੈ, ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸ਼ਰਮ ਵਾਲੀ ਗੱਲ ਹੈ ਭਾਜੀ ਆਪਣੇ ਲਈ, ਸਾਰਿਆਂ ਲਈ, ਆਪਣੇ ਇੰਡੀਆ ਦੇ ਪੂਰੀ ਕੰਟਰੀ ਲਈ, ਕਿਉਂਕਿ ਉਹ ਆਉਂਦੇ ਆ ਇੱਕ ਸੇਫ ਜ਼ੋਨ ਦੇਖ ਕੇ ਆਉਂਦੇ, ਘੁੰਮਣ ਫਿਰਨ ਆਉਂਦੇ ਆ, ਆਪਣਾ ਕਲਚਰ ਦੇਖਣ ਆਉਂਦੇ ਆ। ਆ ਕੇ ਉਹਨਾਂ ਨਾਲ ਇਦਾਂ ਦੇ ਬਿਹੇਵ ਹੋਣਾ, ਉਹਨਾਂ ਦੇ ਜਿਹੜੇ ਸੋਚ ਦੇ ਵਿੱਚ ਮਾੜਾ ਇਫੈਕਟ ਪੈਂਦਾ ਆ ਆਪਣੇ ਦੇਸ਼ ਦੇ ਪ੍ਰਤੀ।
ਪੂਰਾ ਦੇਸ਼ ਬਦਨਾਮ ਹੋਇਆ।
ਬਦਨਾਮ ਹੋ ਰਿਹਾ। ਸੋ ਆਪਣੀ
ਕੀਤਾ ਇੱਕ ਸਟੇਟ ਨੇ ਆ ਸਿਰਫ ਬਦਨਾਮ, ਪਰ ਸਾਰਾ ਦੇਸ਼ ਹੋ ਗਿਆ ਹੈ ਨਾ। ਸੋ ਇਦਾਂ ਹੀ ਆ ਬਾਈ, ਇਦਾਂ ਦੇ ਬੰਦੇ ਨੂੰ ਵੈਸੇ ਫਾਂਸੀ ਤੇ ਲਟਕਾ ਦੇਣਾ ਚਾਹੀਦਾ, ਤਾਂ ਹੀ ਫਿਰ ਜਿੱਦਾਂ ਹੁਣ ਦੁਬਈ ਵਰਗੀਆਂ ਕੰਟਰੀਆਂ ਦੇ ਵਿੱਚ ਉਦੋਂ ਹੀ ਡੈਥ ਦੇ ਦਿੰਦੇ ਆ ਨਾ, ਤੇ ਬੰਦਾ ਮੁੜ ਕੇ ਕੋਈ ਗਲਤੀ ਬਹੁਤ ਘੱਟ ਹੁੰਦੀ ਉਹ।
ਸੋ ਗਵਰਨਮੈਂਟ ਨੂੰ ਚਾਹੀਦਾ ਆ ਥੋੜ੍ਹਾ।
ਕਿੰਨਾ ਕਿੰਨਾ ਕੁ ਸਫ਼ਰ ਕਰ ਦਿੰਦੇ ਹੋ ਇੱਕ ਦਿਨ ਦੇ ਵਿੱਚ ਤੁਸੀਂ ਚੱਲ ਕੇ? ਕਦੋਂ ਕਿੱਥੋਂ ਤੇ ਚੱਲ ਕੇ ਕਿੰਨਾ ਜਗ੍ਹਾ ਰੁਕਦੇ ਹੋ, ਔਰ ਜਦੋਂ ਰੁਕਦੇ ਹੋ ਕਿਤੇ ਜਾ ਕੇ ਤਾਂ ਕਿਹੋ ਜਿਹੀ ਜਗ੍ਹਾ ਤੇ ਜਾ ਕੇ ਰੁਕਦੇ ਹੋ, ਜਾਂ ਗੁਰਦੁਆਰਿਆਂ ਦੇ ਵਿੱਚ ਜਾਂ ਕਿੱਦਾਂ?
ਬਈ ਅਸੀਂ ਗੁਰਦੁਆਰਾ, ਮੰਦਿਰ, ਸਾਡੇ ਸਬਸਕ੍ਰਾਈਬਰ ਨੇ ਉਹ ਹੋਟਲ ਕਰਵਾ ਦਿੰਦੇ ਨੇ, ਘਰਾਂ 'ਚ ਵੀ ਰੁਕ ਲਈਦਾ, ਟੈਂਟ ਵੀ ਲਾ ਕੇ ਰੁਕ ਲਈਦਾ। ਜਿੱਦਾਂ ਹੁਣ ਮੈਦਾਨੀ ਜਿਹੜਾ ਏਰੀਆ ਹੈ, ਇੱਥੇ 100 ਕਿਲੋਮੀਟਰ, 120 ਰੋਜ਼ ਦੇ ਕਿਲੋਮੀਟਰ ਨਿਕਲ ਜਾਂਦੇ ਨੇ। ਪਹਾੜੀ ਏਰੀਏ 'ਚ 30, 40, 20 ਵੀ ਨਿਕਲਦਾ ਕਈ ਵੇਲੇ, ਕਿਉਂਕਿ ਪਹਾੜ ਤਿੱਖੇ ਬਹੁਤ ਹੁੰਦੇ ਨੇ ਕਈ।
ਥੱਕਦੇ ਨਹੀਂ ਹੈਗੇ ਅੱਜ ਕੱਲ੍ਹ ਤਾਂ ਵੈਸੇ ਬਹੁਤ ਛੇਤੀ ਹੋ ਜਾਂਦਾ।
ਭਾਜੀ, ਉਹਦਾ ਨਾ ਬੰਦੇ ਟੱਕਰਦੇ ਆ, ਪਿਆਰ ਮਿਲਦਾ, ਥਕੇਵਾਂ ਆਪਣੇ ਆਪ ਲਹਿ ਜਾਂਦਾ।
ਖਾਣ ਪੀਣ ਦੀ ਆਪਾਂ ਅਰੇਂਜਮੈਂਟ ਕਿੱਦਾਂ ਫਿਰ ਤੁਸੀਂ ਕਰਦੇ ਹੋ? ਜਿੱਦਾਂ ਹੁਣ ਜਾ ਰਹੇ ਹੋ ਰੋਡ 'ਤੇ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਪੈ ਗਈ ਤਾਂ, ਚਲੋ ਇਹ ਤਾਂ ਪੰਜਾਬ ਆ, ਪੰਜਾਬ ਦੇ ਵਿੱਚ ਤਾਂ ਬਹੁਤ ਲੋਕ ਦਿਲ ਦਰਿਆ ਨੇਗੇ, ਕਿਸੇ ਤੋਂ ਮਰਜ਼ੀ ਆਪਾਂ ਚੀਜ਼ ਲੈ ਲਈਏ। ਜਦੋਂ ਬਾਹਰਲੇ ਸਟੇਟਾਂ ਦੇ ਵਿੱਚ ਜਾਣਾ, ਜ਼ਿਆਦਾਤਰ ਦੇਖਿਆ ਜਾਂਦਾ ਕਿ ਬਾਹਰਲੇ ਸਟੇਟਾਂ ਵਾਲੇ ਪੰਜਾਬ ਵਰਗੇ ਨਹੀਂ ਹੈਗੇ, ਤਾਂ ਉੱਥੇ ਕਿੱਦਾਂ ਮੁਸ਼ਕਲਾਂ ਤੁਸੀਂ ਉਹ ਕਰਦੇ?
ਭਾਈ ਪੰਜਾਬ ਵਰਗੇ ਤਾਂ ਚਲੋ ਆਪਣੇ ਲੰਗਰ ਬਹੁਤ ਲੱਗਦੇ ਨੇ, ਪਰ ਜੇ ਕਿਸੇ ਨੇ ਨਾ ਬਹੁਤ ਲੋ ਬਜਟ ਦੇ ਵਿੱਚ ਘੁੰਮਣਾ ਵੀ ਹੋਵੇ, ਇੰਡੀਆ ਸਭ ਤੋਂ ਵਧੀਆ ਕੰਟਰੀ ਆ। ਬਾਕੀ ਸਟੇਟਾਂ ਵੀ ਮਾੜੀਆਂ ਨਹੀਂ ਹੈਗੀਆਂ। ਬਾਕੀ ਸਟੇਟਾਂ 'ਚ ਵੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਹੀ ਮਿਲਿਆ। ਅਸੀਂ ਪਹਿਲੇ 5 ਮਹੀਨੇ 1 ਰੁਪਈਆ ਨਹੀਂ ਲਾਇਆ ਰਾਤ ਨੂੰ ਸੌਣ ਲਈ। 5 ਮਹੀਨੇ ਅਸੀਂ ਲੋਕਾਂ ਦੇ ਘਰਾਂ 'ਚ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ ਇੱਧਰ ਰੁਕਦੇ ਗਏ ਹਾਂ। ਮੁੰਬਈ ਵੀ ਸਾਨੂੰ ਫਲੈਟ ਦਿੱਤਾ ਸੀਗਾ। ਸਾਰੇ ਚੰਗੇ ਨੇ, ਕ੍ਰਿਸਚਨ ਹਰੇਕ ਕਮਿਊਨਿਟੀ ਚੰਗੀ ਹੈ। ਬੰਦਾ ਮੋਹਰਲਾ ਚੰਗਾ ਹੋਵੇ ਤਾਂ ਮੋਹਰਲੇ ਨੂੰ ਚੰਗੇ ਹੀ ਮਿਲਦੇ ਆ। ਜੇ ਹੁਣ ਬੰਦਾ ਆਪੇ ਮਾੜਾ ਹੈ ਤਾਂ ਫਿਰ ਟੱਕਰ ਦੇ ਵੀ ਮੋਹਰਲੇ ਮਾੜੇ ਨੇ।
ਨਹੀਂ, ਕਾਫੀ ਜਿੱਦਾਂ ਦੇਖਿਆ ਅਸੀਂ ਤਾਂ ਕਈ ਵਾਰੀ ਦਿੱਲੀ ਗਿਆ ਭੈਣ ਜੀ, ਜਦੋਂ ਦਿੱਲੀ ਜਾ ਕੇ ਅਸੀਂ ਦੇਖਿਆ, ਜੇ ਰਸਤਾ ਪੁੱਛੀ ਦਾ ਅਗਲਾ ਪਤਾ ਉਹ ਕੀ ਬੋਲਦੇ ਨੇ, "ਐਸਾ ਕਰੋ, ਹਮਨੇ ਵਹੀਂ ਜਾਣਾ ਹੈ, ਆਪ ਸਾਥ ਲੈ ਜਾਓ ਗਾੜੀ 'ਤੇ ਬਿਠਾ ਕੇ।" ਕਿ ਪੰਜਾਬ ਦੇ ਵਿੱਚ ਤਾਂ ਆਪਣੇ ਲੋਕ ਘਰ ਤੱਕ ਪਹੁੰਚਾਉਂਦੇ ਨੇ, ਇਹ ਗੱਲ ਨੂੰ ਦੇਖ ਕੇ ਮੈਂ ਗੱਲ ਕਰ ਰਿਹਾ।
ਨਹੀਂ ਭਾਜੀ, ਬਾਹਰ ਵੀ ਬਹੁਤ ਵਧੀਆ। ਅਸੀਂ ਚਰਚ ਵਿੱਚ ਵੀ ਰਹੇ ਹਾਂ, ਮਸਜਿਦ ਮੁਸਲਿਮ 'ਚ ਆਪਾਂ ਨਹੀਂ ਰਹਿ ਸਕਦੇ ਮਸਜਿਦ, ਉਹਨਾਂ ਨੇ ਸਾਨੂੰ ਹੋਟਲ ਲੈ ਕੇ ਦਿੱਤੇ ਆ। ਗੁਰਦੁਆਰੇ 'ਚ ਰਹੇ, ਮੰਦਰਾਂ 'ਚ ਵੀ ਰਹੇ, ਲੋਕਾਂ ਦੇ ਘਰਾਂ 'ਚ ਵੀ ਰਹੇ ਆ।
ਸਾਨੂੰ ਹਮੇਸ਼ਾ ਬੰਦੇ ਚੰਗੇ ਟੱਕਰੇ ਨੇ।
ਹਰੇਕ ਪਾਸੇ ਭਾਜੀ ਪਿਆਰ ਮਿਲਿਆ।
ਜਿੱਦਾਂ ਤੁਸੀਂ ਕਰ ਰਹੇ ਹੋ ਟੂਰ ਪੰਜਾਬ ਦਾ, ਇਸ ਟਾਈਮ ਪੂਰਾ ਕਰ ਰਹੇ ਹੋ, ਅਸੀਂ ਕਿੱਥੇ ਕਿੱਥੇ ਦਾ ਤੁਹਾਡਾ ਅਗਲਾ ਟੀਚਾ ਹੋਊਗਾ ਵੀ ਕਿੱਥੇ ਕਿੱਥੇ ਪਹੁੰਚਣਾ ਤੁਸੀਂ?
ਜਿੱਦਾਂ ਇੱਥੋਂ ਭਾਜੀ ਅਸੀਂ ਜੈਪੁਰ, ਜੈਪੁਰ ਤੋਂ ਜਿਹੜਾ ਕੋਟਾ, ਅਜਮੇਰ, ਪੁਸ਼ਕਰ ਸਾਡਾ ਰਹਿੰਦਾ। ਉਸ ਤੋਂ ਬਾਅਦ ਅਸੀਂ ਇੰਦੌਰ, ਇੰਦੌਰ ਤੋਂ ਜਿਹੜਾ ਅਗਲਾ ਹੋ ਜਾਂਦਾ ਭੋਪਾਲ, ਕਲਕੱਤਾ। ਤੇ ਸਾਡਾ
ਉੱਧਰਲੀ ਸਾਈਡ ਨਾਰਥ ਈਸਟ ਕਰਨਾ, ਸਾਡਾ ਨਾਰਥ ਈਸਟ ਰਹਿੰਦਾ।
ਤਖਤ ਰਹਿੰਦਾ ਪਟਨਾ ਸਾਹਿਬ। ਅਸੀਂ ਪੰਜ ਤਖਤਾਂ ਦੀ ਯਾਤਰਾ ਲਈ ਸਭ ਤੋਂ ਪਹਿਲਾਂ ਚੱਲੇ ਸੀਗੇ ਤੇ ਉਹ ਚਾਰ ਹੋ ਗਿਆ, ਸਾਡਾ ਇੱਕ ਤਖਤ ਰਹਿੰਦਾ ਪਟਨਾ ਸਾਹਿਬ, ਅਸੀਂ ਉਹ ਵੀ ਪੂਰਾ ਕਰਨਾ ਆ।
ਮੇਰੇ ਖਿਆਲ 'ਚ ਮੈਂ ਤੁਹਾਨੂੰ ਦੇਖਿਆ ਵੀ ਆ, ਸ਼ਾਇਦ ਤੁਸੀਂ ਕਾਫੀ ਮੀਟ ਮੂਟ ਦੀਆਂ ਦਿਖਾਉਂਦੇ ਹੁੰਦੇ ਸੀ ਬਾਹਰ, ਤੁਹਾਡੇ ਹੀ ਵੀਡੀਓ ਦੀ ਸ਼ਾਇਦ, ਹੈ ਨਾ?
ਹਾਂਜੀ, ਜਿੱਦਾਂ ਤਾਮਿਲਨਾਡੂ ਵੱਲ ਵੀ ਕਾਫੀ ਆ ਬੀਫ ਉਹਨਾਂ ਟੰਗਿਆ ਹੁੰਦਾ, ਉਹ ਅਸੀਂ ਦਿਖਾਈਆਂ ਪਹਿਲਾਂ ਵੀਡੀਓਜ਼।
ਹਾਂ, ਮੈਂ ਕਾਫੀ ਦੇਖਦਾ ਸੀਗਾ ਕਿ ਕਦੇ ਉਹਨੂੰ ਖਾ ਕੇ ਵੀ ਦੇਖਿਆ?
ਨਹੀਂ, ਕਦੇ ਨਹੀਂ ਭਾਜੀ।
ਨਹੀਂ, ਅਸੀਂ ਵੈਜੀਟੇਰੀਅਨ ਹੈ ਜੀ ਦੋਨੇ।
ਇਸ ਚੀਜ਼ ਨਾਲ ਸਾਨੂੰ ਪ੍ਰੋਬਲਮ ਬਹੁਤ ਹੋਈ ਤਾਮਿਲਨਾਡੂ ਜਾ ਕੇ। ਉੱਧਰ ਜ਼ਿਆਦਾ ਨੋਨ ਵੈਜ ਆ ਤੇ ਆਪਾਂ ਵੈਜ ਆ, ਰੋਟੀ ਦੀ ਪ੍ਰੋਬਲਮ ਥੋੜ੍ਹੀ ਹੁੰਦੀ ਆ ਜਾ ਕੇ ਉੱਧਰ।
ਜਿੱਦਾਂ ਆਮ ਪੰਜਾਬ ਦਾ ਯੂਥ ਬਾਹਰਲੇ ਦੇਸ਼ਾਂ ਨੂੰ ਤੁਰੀ ਜਾਂਦਾ, ਕਿ ਤੁਹਾਡਾ ਮਨ ਨਹੀਂ ਕੀਤਾ ਵੀ ਅਸੀਂ ਵੀ ਇੱਕ ਜਗ੍ਹਾ ਤੇ ਤੋਂ ਘੁੰਮ ਕੇ ਉੱਥੇ ਹੀ ਬੈਠ ਜਾਈਏ?
ਨਹੀਂ ਨਹੀਂ ਭਾਜੀ, ਜਾਓ, ਘੁੰਮ ਫਿਰ ਕੇ ਆ ਜਾਓ, ਪਰ ਪਿਛੋਕੜ ਬਣਾਓ ਆਪਣਾ। ਇੱਥੇ ਜ਼ਮੀਨਾਂ ਲਓ, ਖੇਤੀ ਕਰੋ, ਇੱਥੇ ਘੁੰਮਣ ਫਿਰਨ ਜਾਓ, ਜਾ ਕੇ ਆ ਜਾਓ। ਉੱਥੇ ਭਾਜੀ ਕੰਮ ਕਰਨਾ, ਇੱਥੇ ਵੀ ਕੰਮ ਕਰਨਾ ਆ, ਇਹ ਚੀਜ਼ ਹੈ।
Thank you ਜੀ। ਇਹ ਸਾਨੂੰ ਦੇਖੋ ਜੀ, ਬਹੁਤ ਵਧੀਆ ਇਹਨਾਂ ਦਾ ਟੂਰ ਲੱਗਿਆ, ਸਾਨੂੰ ਗੱਲ ਕਰਕੇ ਵੀ ਵਧੀਆ ਲੱਗਿਆ ਤੇ ਪੂਰੇ ਜੈਪੁਰ ਤੱਕ ਦਾ ਟੂਰ ਇਹਨਾਂ ਨੇ ਦੱਸਿਆ ਕਿ ਅਸੀਂ ਜਾ ਰਹੇ ਹਾਂ। ਦੇਖੋ ਸਾਈਕਲਾਂ ਦੇ ਉੱਤੇ, ਮੈਂ ਕਹੂੰਗਾ ਕਿ ਸਾਈਕਲ ਜ਼ਰੂਰ ਦਿਖਾਏ ਜਾਣ, ਸਾਈਕਲਾਂ ਦੇ ਉੱਤੇ ਜਾ ਰਹੇ ਨੇ ਔਰ ਰੋਡ ਦੇ ਉੱਤੇ, ਧੂਰੀ ਰੋਡ ਦੇ ਉੱਤੇ ਜਾ ਰਹੇ ਸੀ ਤੇ ਮੈਂ ਆ ਰਿਹਾ ਸੀ ਤੇ ਮੇਰਾ ਦਿਲ ਕੀਤਾ ਗੱਲ ਕਰਾਂ, ਮੈਨੂੰ ਬਹੁਤ ਵਧੀਆ ਲੱਗਿਆ ਗੱਲ ਕਰਕੇ। ਬਹੁਤ ਵਧੀਆ ਸੁਭਾਅ ਦੇ ਮਾਲਕ ਨੇ ਭਾਜੀ ਤੇ ਅਸੀਂ ਵੀ ਦੁਆਵਾਂ ਕਰਾਂਗੇ ਕਿ ਬਹੁਤ ਵਧੀਆ ਸਫ਼ਰ ਰਹੇ ਨਾ। ਤੁਸੀਂ ਦੇਖ ਰਹੇ ਹੋ ਖਬਰ ਵਾਲੇ, ਮਾਲੇਰਕੋਟਲਾ ਤੋਂ ਜਗਜੀਤ ਸਿੰਘ।